ਅੱਜ ਇਸ ਸੰਘਰਸ਼ ਦੀ ਜਿੱਤ ਦੀ ਅਰਦਾਸ ਕਰਦਾ ਹੋਇਆ ਆਪ ਜੀ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੜਾਈ ਜਿਹੜੀ ਹੈ, ਉਹਦੀ ਬਦਕਿਸਮਤੀ ਸਾਡੇ ਲਈ ਇਹ ਹੈ ਕਿ ਜੁਰਮ ਪਹਿਲਾਂ ਵੀ ਹੁੰਦਾ ਰਿਹਾ, ਲੜਾਈਆਂ ਚੱਲਦੀਆਂ ਰਹੀਆਂ ਔਰ ਚੱਲਦੀਆਂ ਰਹਿਣੀਆਂ, ਪਰ ਅੱਜ ਜਿਹੜੀ ਲੜਾਈ ਹੈ, ਇਹਦੀ ਬਦਕਿਸਮਤੀ ਇਹ ਹੈ ਕਿ ਲੋਕਤੰਤਰ ਦੁਆਰਾ ਚੁਣੀਆਂ ਹੋਈਆਂ ਸਰਕਾਰਾਂ ਨਾਲ ਹੋ ਰਹੀ ਹੈ। ਜਿਨ੍ਹਾਂ ਨੂੰ ਅਸੀਂ ਖੁਦ ਚੁਣ ਕੇ ਭੇਜਦੇ ਹਾਂ, ਉਹ ਸਾਡੀ ਗੱਲ ਹੀ ਨਹੀਂ ਸੁਣਦੇ। ਕਿੱਡੀ ਮਾੜੀ ਗੱਲ ਹੈ ਕਿ ਇੱਕ ਵੱਡਾ ਬਜ਼ੁਰਗ ਲੀਡਰ ਆਪਦੀਆਂ ਮੰਗਾਂ ਤੇ ਅਡਿੱਗ ਤੇ ਅਡੋਲ ਹੋ ਕੇ ਮਰਨ ਨੂੰ ਤਿਆਰ ਬੈਠਾ ਹੈ, ਪਰ ਇੱਕ ਪੰਜਾਬ ਦੇ ਵਿੱਚ ਚੱਲਦੀ ਸਰਕਾਰ ਔਰ ਇੱਕ ਦਿੱਲੀ ਦੇ ਵਿੱਚ ਇਲੈਕਟਡ ਹੋ ਕੇ ਨਵੀਂ ਨਵੀਂ ਗਈ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲ ਕਰਨ ਲਈ ਨਹੀਂ ਪਹੁੰਚਿਆ। ਹੋਣਾ ਚਾਹੀਦਾ ਕਿ ਨਹੀਂ ਕਿ ਪਿਓ ਦੇ ਅੱਗੇ ਬੱਚਾ ਕੋਈ ਮੰਗ ਰੱਖਦਾ ਹੈ, ਉਹਦਾ ਹੱਕ ਬਣਦਾ ਹੈ ਕਿ ਉਹਦੀ ਗੱਲ ਨੂੰ ਸੁਣੇ, ਪੜਤਾਲ ਕਰੇ। ਜੇ ਉਹ ਪੂਰੀ ਹੋ ਸਕਦੀ ਹੈ ਤਾਂ ਵੀ ਦੱਸੇ, ਜੇ ਨਹੀਂ ਹੋ ਸਕਦੀ ਤਾਂ ਪੂਰੇ ਮੁਲਕ ਨੂੰ ਦੱਸਿਆ ਜਾਏ ਕਿ ਨਹੀਂ ਹੋ ਸਕਦੀ। ਇਹ ਬਹੁਤ ਜ਼ਰੂਰੀ ਹੈ। ਪਰ ਬਾਣੀ ਇੱਕ ਗੱਲ ਕਹਿੰਦੀ ਹੈ, ਕੁੱਤਾ ਰਾਜ ਬਹਾਲਿਆ ਮੁੜ ਚੱਕੀ ਚੱਟੇ। ਇਸ ਦਾ ਮਤਲਬ ਕਿਸੇ ਖਾਸ ਵਿਅਕਤੀ ਨੂੰ ਟਾਰਗੇਟ ਕਰਨਾ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਵੀ ਪੋਜੀਸ਼ਨ ਤੇ ਮਾੜਾ ਡਾਕਟਰ ਚੁਣ ਲਓ ਤਾਂ ਸਰੀਰ ਹਾਰ ਜਾਣਾ ਹੈ, ਮਾੜਾ ਵਕੀਲ ਚੁਣ ਲਓ ਤੇ ਕੇਸ ਹਾਰ ਜਾਣਾ ਹੈ, ਮਾੜਾ ਜਵਾਈ ਭਾਈ ਲੱਭ ਲਓ ਤੇ ਉਹ ਟਰਮ ਪੈਂਹਠ ਸੱਤਰ ਸਾਲ ਉਹ ਘਰ ਆਵਾਜ਼ਾਰ ਰਹਿੰਦਾ ਹੈ। ਐਵੇਂ ਤੁਸੀਂ ਮਾੜੇ ਰਾਜੇ ਚੁਣੋਗੇ ਤੇ ਉਹ ਜਿਹੜੀ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾ ਜਗਾਇਨ ਬੈਠੇ ਸੁੱਤੇ। ਗੁਰੂ ਨਾਨਕ ਸਾਹਿਬ ਦੇ ਜਿਹੜੇ ਫਰਮਾਨ ਨੇ, ਇਹ ਜਿੰਨੇ ਰਾਜੇ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਤੇ ਬੰਦਾ ਸਿੰਘ ਬਹਾਦਰ ਨੂੰ ਛੱਡ ਦਿਓ, ਬਾਕੀਆਂ ਨੇ ਸਾਰਿਆਂ ਨੇ ਗੁਰੂ ਨਾਨਕ ਸਾਹਿਬ ਦੀ ਗੱਲ ਨੂੰ ਪ੍ਰੂਵ ਕੀਤਾ ਕਿ ਗੁਰੂ ਨਾਨਕ ਤੂੰ ਜੋ ਕਹਿੰਦਾ ਬਿਲਕੁਲ ਠੀਕ ਹੈ। ਅੱਜ ਤੋਂ ਕੁਝ ਦਿਨ, ਦੋ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਮਨਾ ਕੇ ਆਏ ਆ ਔਰ ਜ਼ੁਲਮ ਕਰਨ ਵਾਲਿਆਂ ਨੂੰ ਦੱਸੀਏ ਕਿ ਸਾਡੀ ਹਿਸਟਰੀ ਪੜ੍ਹੋ। ਮਨਸ਼ਾ ਸੀ ਬਾਬਰ ਕਿਆਂ ਦੀ ਕਿ ਅਸੀਂ ਗੁਰੂ ਸਾਹਿਬ ਦੇ ਪਰਿਵਾਰ ਨੂੰ ਖਤਮ ਕਰਕੇ ਗੁਰੂ ਨਾਨਕ ਸਾਹਿਬ ਦੀ ਉਹ ਲਲਕਾਰ ਕਿ ਬਾਬਰ ਤੂੰ ਜਾਬਰ ਅਸੀਂ ਖਤਮ ਕਰ ਦਿਆਂਗੇ। ਪਰ ਵੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਮੈਂ ਉਸ ਨਗਰ ਕੀਰਤਨ ਵਿੱਚ ਸ਼ਾਮਲ ਹੋਇਆ ਤੇ ਅਗਲੇ ਦਿਨ ਰਿਪੋਰਟਾਂ ਸੀ ਸਰਕਾਰ ਦੀਆਂ ਅਖਬਾਰਾਂ ਦੀਆਂ ਕਿ ਵੀਹ ਲੱਖ ਦੇ ਕਰੀਬ ਸੰਗਤ ਉੱਚ ਇਕੱਠੀ ਸੀ। ਮੇਰੇ ਕਹਿਣ ਤੋਂ ਭਾਵ ਬਾਬਰ ਕਿਆਂ ਨੇ ਜ਼ੁਲਮ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਖੁਦ ਖਤਮ ਹੋ ਗਏ, ਪਰ ਗੁਰੂ ਨਾਨਕ ਸਾਹਿਬ ਦੀ ਲਲਕਾਰ, ਉਹਨਾਂ ਨੇ ਹਜ਼ਾਰ ਕਿਹਾ, ਕਰੋੜਾਂ ਦੇ ਵਿੱਚ ਬੈਠੀ ਆ ਵੀ ਬੈਠੇ ਸਾਹਮਣੇ ਵੇਖ ਲਓ।
ਸੋ ਇਹ ਜ਼ਰੂਰੀ ਹੈ, ਹਕੂਮਤਾਂ ਲਈ ਇਹ ਮੈਸੇਜ ਹੈ ਕਿ ਤੁਸੀਂ ਜਿੰਨਾ ਮਰਜ਼ੀ ਜ਼ਬਰ ਤੇ ਜ਼ੁਲਮ ਕਰੋ, ਜਿਹੜੀ ਸੰਗਤ ਹੈ, ਖਾਸ ਕਰਕੇ ਪੰਜਾਬ ਦੀ ਸਿੱਖੀਜ਼ਮ ਵਾਲੀ, ਇਹ ਕਦੇ ਝੁਕਦੀ ਨਹੀਂ। ਪਰ ਹੋਇਆ ਹਮੇਸ਼ਾ ਸਾਨੂੰ ਟਾਰਗੇਟ ਤੇ ਰੱਖਿਆ ਗਿਆ। ਜਦੋਂ ਪਿੱਛੇ ਉੱਨੀ ਸੌ ਚੁਰਾਸੀ ਵਿੱਚ ਗੁਰਦੁਆਰੇ ਤੇ ਅਟੈਕ ਹੋਇਆ, ਬਹੁਤ ਸਾਰੀਆਂ ਕਿਤਾਬਾਂ ਤੇ ਲਿਖਿਆ ਗਿਆ, ਪਰ ਐਮਰਜੈਂਸੀ ਲੱਗੀ ਪੂਰੇ ਮੁਲਕ ਵਿੱਚ। ਪੂਰੇ ਹਿੰਦੁਸਤਾਨ ਦੀਆਂ ਵੱਡੀਆਂ ਪਾਰਟੀਆਂ, ਜਿਹੜੀ ਅੱਜ ਦੇਸ਼ ਦੀ ਹਕੂਮਤ ਹੈ, ਇਹ ਵਿਰੋਧੀ ਧਿਰ ਵਿੱਚ ਸੀ। ਇਹਨਾਂ ਨੇ ਵੀ ਵਿਰੋਧ ਨਾ ਕੀਤਾ। ਕਿਸ ਨੇ ਵਿਰੋਧ ਕੀਤਾ? ਅਕਾਲੀ ਦਲ ਨੇ, ਸਿੱਖਾਂ ਦੀ ਨੁਮਾਇੰਦਾ ਜਮਾਤ ਸੀ, ਹੈ ਤੇ ਰਹੇਗੀ। ਉਹਨਾਂ ਨੇ ਵਿਰੋਧ ਕੀਤਾ, ਇੰਦਰਾ ਗਾਂਧੀ ਨੂੰ ਝੁਕਣਾ ਪਿਆ ਤੇ ਚੁਰਾਸੀ ਹੋਈ। ਅੱਜ ਪੂਰੇ ਮੁਲਕ ਲਈ ਡੱਲੇਵਾਲ ਬੈਠਾ ਹੈ। ਕੱਲੀ ਪੰਜਾਬ 'ਚ ਤਾਂ ਜ਼ਮੀਨ ਨਹੀਂ, ਹਰਿਆਣੇ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਪੂਰੇ ਮੁਲਕ ਲਈ ਬੈਠਾ ਹੈ, ਪਰ ਟਾਰਗੇਟ ਤੇ ਸਿਰਫ ਤੁਸੀਂ ਹੋ। ਮੋਦੀ ਬੋਲਦਾ ਬੋਲਦਾ ਕਹਿੰਦਾ ਪਾਰਲੀਮੈਂਟ ਵਿੱਚ, "सिख भाई छोटी छोटी चीजों को पकड़ रहे हैं।" ਉਹਨਾਂ ਦੇ ਲਈ ਛੋਟੀ ਹੈ, ਪਰ ਸਾਡੀ ਹੋਂਦ ਨੂੰ ਮੁਕਾਇਆ ਜਾ ਰਿਹਾ ਹੈ। ਜਿਵੇਂ ਜ਼ਮੀਨ ਦੀ ਗੱਲ ਕਰਦੇ ਹੋ, ਤੁਹਾਡੇ ਵਿੱਚ ਬੈਠੇ ਹੋਣਗੇ ਜਿਨ੍ਹਾਂ ਨੇ ਕੰਪਨੀਆਂ ਦੇ ਆਲੂ ਬਿਜਾਏ ਹੋਣਗੇ। ਜੇ ਚਾਚੇ ਦਾ ਮੁੰਡਾ, ਤਾਏ ਦਾ ਸੱਤਰ ਹਜ਼ਾਰ ਰੁਪਏ ਠੇਕਾ ਦਿੰਦਾ, ਉਹ ਕਹਿੰਦੇ ਜੀ ਇੱਕ ਲੱਖ ਲਓ, ਤੇ ਦਸ ਲੱਖ ਘਰੇ ਆ ਗਿਆ। ਮੁੜ ਕੇ ਉਹਨਾਂ ਦੇ ਅਫਸਰ ਆਉਂਦੇ ਨੇ, ਮਿੱਤਰ ਬਣ ਜਾਂਦੇ ਨੇ, ਚਾਹ ਚੂ ਪੀਂਦੇ ਨੇ, ਫਿਰ ਉਹ ਕਹਿੰਦੇ, "ਜਥੇਦਾਰ ਸਾਹਿਬ, ਦਸ ਲੱਖ ਨੂੰ ਛੱਡੋ, ਤੁਸੀਂ ਇਹਦੇ ਪੈਸੇ ਬੋਲੋ ਕਿੰਨੇ ਲੈਣੇ ਨੇ।"